ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਬੋਲੇ ਨੇ ਗਿੱਪੀ ਗਰੇਵਾਲ। ਜੀ ਹਾਂ, ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਹਜੇ ਤੱਕ ਰਿਲੀਜ਼ ਨਹੀਂ ਹੋਈ ਹੈ ਭਾਰਤ ਦੇ ਵਿੱਚ। ਓਵਰਸੀਜ਼ ਦੇ ਵਿੱਚ ਲਗਭਗ ਸੰਤਾਲੀ ਕਰੋੜ ਦਾ ਬਿਜ਼ਨਸ ਕਰ ਚੁੱਕੀ ਹੈ ਫਿਲਮ। ਹਰ ਕੋਈ ਕਹਿ ਰਿਹਾ ਹੈ ਕਿ ਆਖਰਕਾਰ ਦਿਲਜੀਤ ਨੂੰ ਸਪੋਰਟ ਮਿਲਣਾ ਚਾਹੀਦਾ ਹੈ। ਜ਼ਰਾ ਵੇਖੋ ਤਾਂ ਸਹੀ ਗਿੱਪੀ ਗਰੇਵਾਲ ਨੇ ਕੀ ਕਿਹਾ।
ਜਿਹੜੀਆਂ ਫਿਲਮਾਂ ਪਹਿਲਾਂ ਸ਼ੂਟ ਹੋਈਆਂ ਨੇ।
ਵੈਲ, ਗਿੱਪੀ ਨੇ ਵੀ ਕਿਹਾ ਹੈ ਜੋ ਪਹਿਲਾਂ ਸ਼ੂਟ ਹੋਈਆਂ ਫਿਲਮਾਂ ਨੇ ਉਸ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਾਨੀਆ ਆਮਿਰ ਇੱਕ ਪਾਕਿਸਤਾਨੀ ਅਦਾਕਾਰ ਹੈ। ਫਿਲਮ ਦੇ ਵਿੱਚ ਹੋਣ ਦੇ ਚੱਲਦੇ ਹੋਏ ਦਿਲਜੀਤ ਦੋਸਾਂਝ ਨੂੰ ਕਾਫੀ ਬੈਕਲੈਸ਼ ਝੇਲਣਾ ਪਿਆ ਹੈ। ਹਰ ਪਾਸੇ ਉਹਨਾਂ ਨੂੰ ਨਿੰਦਾ ਦਾ ਸਾਹਮਣਾ ਕਰਨਾ ਪਿਆ, ਲੇਕਿਨ ਆਡੀਅੰਸ ਨੇ ਦਿਲਜੀਤ ਦੋਸਾਂਝ ਦਾ ਸਾਥ ਦਿੱਤਾ। ਓਵਰਸੀਜ਼ ਦੇ ਵਿੱਚ ਫਿਲਮ ਨੇ ਚੰਗੀ ਕਮਾਈ ਕੀਤੀ ਹੈ ਤੇ ਅਮਰ ਨੂਰੀ ਨੇ ਵੀ ਦਿਲਜੀਤ ਦੋਸਾਂਝ ਦਾ ਸਾਥ ਦਿੱਤਾ ਸੀ।
ਦੇਖੋ, ਪ- ਮੈਂ ਤਾਂ ਇਹਨੂੰ ਪਰਿਵਾਰ ਮੰਨਦੀ ਆ। ਸਾਰੀ ਇੰਡਸਟਰੀ ਆ ਨਾ ਜਿਹੜੀ ਇਸ ਕਲਾਕਾਰ ਦੀ, ਇਹ ਸਾਰੇ ਪਰਿਵਾਰ ਆ। ਸਾਰੇ ਮੇਰੇ ਬੱਚੇ ਆ ਜਿਹੜੇ ਛੋਟੇ ਨੇ, ਮੇਰੇ ਭਰਾ ਨੇ, ਕੋਈ ਮੇਰੇ ਬਜ਼ੁਰਗ ਜਿਹੜੇ ਵੱਡੇ ਮੇਰੇ ਮਾਪਿਓ ਵਰਗੇ ਨੇ, ਇਹ ਮੇਰਾ ਪਰਿਵਾਰ ਆ। ਤੇ ਦੇਖੋ, ਬਹੁਤ ਕੁਝ ਹੁੰਦਾ ਜ਼ਿੰਦਗੀ 'ਚ ਨਾ, ਪਰ ਦਿਲਜੀਤ ਦਾ ਇਹ 'ਚ ਕਸੂਰ ਨਹੀਂ ਸੀ ਕੋਈ, ਕਿਉਂਕਿ ਦਿਲਜੀਤ ਨਾ ਤਾਂ ਪ੍ਰੋਡਿਊਸਰ ਆ, ਨਾ ਡਾਇਰੈਕਟਰ ਆ, ਨਾ ਉਹਨੇ ਸਟਾਰ ਕਾਸਟਿੰਗ ਕੀਤੀ ਆ। ਉਹ ਵੀ ਇੱਕ ਅ, ਉਹਦਾ ਪਾਤਰ ਸੀਗਾ ਨਾ ਫਿਲਮ ਦਾ। ਤੇ ਮੇਰੇ ਖਿਆਲ ਦਿਲਜੀਤ ਕਸੂਰਵਾਰ ਨਹੀਂ ਹੈਗਾ।
ਦਿਲਜੀਤ ਦੀ ਜਦ ਗੱਲ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਲੇਕਿਨ ਲੋਕ ਉਹ ਭੁੱਲ ਗਏ ਕਿ ਉਸਨੇ ਕਿੱਥੇ ਪੰਜਾਬੀਅਤ ਨੂੰ ਪਹੁੰਚਾਇਆ। ਤੁਸੀਂ ਇਹ ਪੂਰਾ ਜਿਹੜਾ ਮੁੱਦਾ ਚੱਲ ਰਿਹਾ, what do you want to say?
ਦੇਖੋ, ਪ- ਮੈਂ ਤਾਂ ਇਹਨੂੰ ਪਰਿਵਾਰ ਮੰਨਦੀ ਆ। ਸਾਰੀ ਇੰਡਸਟਰੀ ਆ ਨਾ ਜਿਹੜੀ ਇਸ ਕਲਾਕਾਰ ਦੀ, ਇਹ ਸਾਰੇ ਪਰਿਵਾਰ ਆ। ਸਾਰੇ ਮੇਰੇ ਬੱਚੇ ਆ ਜਿਹੜੇ ਛੋਟੇ ਨੇ, ਮੇਰੇ ਭਰਾ ਨੇ, ਕੋਈ ਮੇਰੇ ਬਜ਼ੁਰਗ ਜਿਹੜੇ ਵੱਡੇ ਮੇਰੇ ਮਾਪਿਓ ਵਰਗੇ ਨੇ, ਇਹ ਮੇਰਾ ਪਰਿਵਾਰ ਆ। ਤੇ ਦੇਖੋ, ਬਹੁਤ ਕੁਝ ਹੁੰਦਾ ਜ਼ਿੰਦਗੀ 'ਚ ਨਾ, ਪਰ ਦਿਲਜੀਤ ਦਾ ਇਹ 'ਚ ਕਸੂਰ ਨਹੀਂ ਸੀ ਕੋਈ, ਕਿਉਂਕਿ ਦਿਲਜੀਤ ਨਾ ਤਾਂ ਪ੍ਰੋਡਿਊਸਰ ਆ, ਨਾ ਡਾਇਰੈਕਟਰ ਆ, ਨਾ ਉਹਨੇ ਸਟਾਰ ਕਾਸਟਿੰਗ ਕੀਤੀ ਆ। ਉਹ ਵੀ ਇੱਕ ਅ, ਉਹਦਾ ਪਾਤਰ ਸੀਗਾ ਨਾ ਫਿਲਮ ਦਾ। ਤੇ ਮੇਰੇ ਖਿਆਲ ਦਿਲਜੀਤ ਕਸੂਰਵਾਰ ਨਹੀਂ ਹੈਗਾ।
ਦਿਲਜੀਤ ਦੀ ਜਦ ਗੱਲ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਲੇਕਿਨ ਲੋਕ ਉਹ ਭੁੱਲ ਗਏ ਕਿ ਉਸਨੇ ਕਿੱਥੇ ਪੰਜਾਬੀਅਤ ਨੂੰ ਪਹੁੰਚਾਇਆ। ਤੁਸੀਂ ਇਹ ਪੂਰਾ ਜਿਹੜਾ ਮੁੱਦਾ ਚੱਲ ਰਿਹਾ, what do you want to say?
ਦੇਖੋ, ਪ- ਮੈਂ ਤਾਂ ਇਹਨੂੰ ਪਰਿਵਾਰ ਮੰਨਦੀ ਆ। ਸਾਰੀ ਇੰਡਸਟਰੀ ਆ ਨਾ ਜਿਹੜੀ ਇਸ ਕਲਾਕਾਰ ਦੀ, ਇਹ ਸਾਰੇ ਪਰਿਵਾਰ ਆ। ਸਾਰੇ ਮੇਰੇ ਬੱਚੇ ਆ ਜਿਹੜੇ ਛੋਟੇ ਨੇ, ਮੇਰੇ ਭਰਾ ਨੇ, ਕੋਈ ਮੇਰੇ ਬਜ਼ੁਰਗ ਜਿਹੜੇ ਵੱਡੇ ਮੇਰੇ ਮਾਪਿਓ ਵਰਗੇ ਨੇ, ਇਹ ਮੇਰਾ ਪਰਿਵਾਰ ਆ। ਤੇ ਦੇਖੋ, ਬਹੁਤ ਕੁਝ ਹੁੰਦਾ ਜ਼ਿੰਦਗੀ 'ਚ ਨਾ, ਪਰ ਦਿਲਜੀਤ ਦਾ ਇਹ 'ਚ ਕਸੂਰ ਨਹੀਂ ਸੀ ਕੋਈ, ਕਿਉਂਕਿ ਦਿਲਜੀਤ ਨਾ ਤਾਂ ਪ੍ਰੋਡਿਊਸਰ ਆ, ਨਾ ਡਾਇਰੈਕਟਰ ਆ, ਨਾ ਉਹਨੇ ਸਟਾਰ ਕਾਸਟਿੰਗ ਕੀਤੀ ਆ। ਉਹ ਵੀ ਇੱਕ ਅ, ਉਹਦਾ ਪਾਤਰ ਸੀਗਾ ਨਾ ਫਿਲਮ ਦਾ। ਤੇ ਮੇਰੇ ਖਿਆਲ ਦਿਲਜੀਤ ਕਸੂਰਵਾਰ ਨਹੀਂ ਹੈਗਾ।
ਤੇ ਹੁਣ ਅਮਰ ਨੂਰੀ ਤੋਂ ਬਾਅਦ ਗਿੱਪੀ ਗਰੇਵਾਲ ਨੇ ਦਿੱਤਾ ਏ ਦਿਲਜੀਤ ਦੋਸਾਂਝ ਦਾ ਸਾਥ।
ਜਿਹੜੀਆਂ ਫਿਲਮਾਂ ਪਹਿਲਾਂ ਸ਼ੂਟ ਹੋਈਆਂ ਨੇ ਜਾਂ ਜਿਹੜੀਆਂ ਪਹਿਲਾਂ ਸ਼ੂਟ ਹੋ ਚੁੱਕੀਆਂ ਸੀ, ਜਿਨ੍ਹਾਂ ਜਿਨ੍ਹਾਂ ਦਾ ਪੈਸਾ ਲੱਗਿਆ ਹੋਇਆ, ਹੁਣ ਅੱਜ ਕੁਮਾਰ ਜੀ ਦਾ ਬਹੁਤ ਪੈਸਾ ਲੱਗਿਆ ਹੋਇਆ ਔਨ this film. ਰੱਬ ਨਾ ਕਰੇ ਕੋਈ ਉੱਨੀ ਇੱਕੀ ਚੀਜ਼ ਹੋਵੇ ਜਾਂ ਕੋਈ ਵੀ ਚੀਜ਼ ਹੁੰਦੀ ਆ, ਉਹਦੇ 'ਚ ਇਹਨਾਂ ਦਾ ਤਾਂ ਕੋਈ ਫਾਲਟ ਨਹੀਂ ਹੈ। ਸੋ ਮੈਨੂੰ ਇਹ ਲੱਗਦਾ ਕਿ ਪੁਰਾਣੀਆਂ ਜਿਹੜੀਆਂ ਫਿਲਮਾਂ ਉਸ ਤੋਂ ਪਹਿਲਾਂ ਸੀ, ਉਹਨਾਂ ਨੂੰ ਰਿਲੀਜ਼ ਹੋ ਲੈਣ ਹੋ ਲੈਣ ਦੇਣਾ ਚਾਹੀਦਾ ਸੀਗਾ। ਤੇ ਬਾਕੀ ਹਰ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਹੈ, ਆਪਣੀ ਆਪਣੀ ਚੀਜ਼ ਹੈ, ਬਟ ਸਾਡੇ ਅਕੋਰਡਿੰਗ, ਮੇਰੇ ਮੇਰੇ ਅਕੋਰਡਿੰਗ ਹੋ ਲੈਣਾ ਦੇਣਾ ਹੋ ਲੈਣ ਦੇਣਾ ਚਾਹੀਦਾ ਸੀਗਾ।
ਜੀ। ਸ਼ਰਗੁਣ ਸਰਗੁਣ।